ਵੀਰੋ, ਪੰਜਾਬ 'ਚ ਤਿੰਨ ਫਿਲਮਾਂ ਦੀ ਟੱਕਰ ਹੋਣ ਜਾ ਰਹੀ ਆ। ਇੱਕ ਗਿੱਪੀ ਗਰੇਵਾਲ ਦੀ AKAAL, ਦੂਜੀ ਦੇਵ ਖਰੋੜ ਦੀ ਡਾਕੂਆਂ ਦਾ ਮੁੰਡਾ ਤੇ ਤੀਜੀ ਸਾਡੀ ਫਿਲਮ ਛੋਟੇ ਜਿਹੇ ਬਜਟ ਦੀ chamaar Saab। ਤੇ ਦੇਖਿਓ, ਥੋੜੇ ਦਿਨਾਂ ਬਾਅਦ ਹੀ ਪੂਰੇ ਪੰਜਾਬ 'ਚ chamaar Saab chamaar Saab ਆਊਗੀ। ਵੀਰੋ, ਇਹ ਚਮਾਰ ਕੌਮ ਦੀ ਪਹਿਲੀ ਫਿਲਮ ਆ, ਬੜਾ ਰਿਸਕ ਲੈ ਕੇ ਬਣਾਈ ਆ। ਨਾਂ ਸੁਣ ਕੇ ਐਕਟਰ ਭੱਜੀ ਜਾਂਦੇ ਸੀ ਛੱਡ ਛੱਡ ਕੇ। ਤੇ ਗਿੱਪੀ ਗਾਰ ਗਰੇਵਾਲ ਹੁਣਾਂ ਦੀ ਜਿਹੜੀ ਫਿਲਮ ਆ AKAAL, ਸਿੱਖਾਂ ਤੇ ਬਣਾਈ ਆ, ਤੇ ਜਿਹੜੇ ਖੁਦ ਸਿੱਖ ਧਰਮ ਦੇ ਐਂਟੀ ਚੱਲਦੇ ਰਹੇ ਹੁਣ ਤੱਕ, ਉਹ ਹੁਣ ਸਿੱਖਾਂ ਦੇ ਫਿਲਮ ਬਣਾਉਣਗੇ ਤੇ ਕਿਹੋ ਜਿਹੀ ਬਣਾਉਣਗੇ? ਹੂੰ ਉਹ ਲੋਕੀ ਪਹਿਲਾਂ ਹੀ ਕਮੈਂਟ ਕਰ ਕਰ ਦੱਸੀ ਜਾਂਦੇ ਆ। ਦੂਜਾ ਦੇਵ ਖਰੋੜ ਜਿਹੜਾ ਜਵਾਨੀ ਨੂੰ ਕਰਾਹੇ ਪਾ ਕੇ ਪੈਸੇ ਕਮਾਉਂਦਾ, ਕਰੋੜਾਂ ਅਰਬਾਂ ਰੁਪਏ ਅੰਦਰ ਕਰ ਗਿਆ ਜਵਾਨੀ ਨੂੰ ਕਰਾਹੇ ਪਾ ਕੇ। ਹੁਣ ਲੋਕੀ ਲਾਹਨਤਾਂ ਪਾਉਣ ਲੱਗ ਪਏ ਆ ਤੇ ਇਹ ਸਾਰੇ ਜਿੰਨੇ ਨਚਾਰ ਦੇ ਭਾਂਡਿਆ, ਇਹਨਾਂ ਦੀਆਂ ਜੁੱਤੀਆਂ ਵੀ ਫਿਰਨਗੀਆਂ ਛੇਤੀ, ਕਿਉਂਕਿ ਪੰਜਾਬ ਦੇ ਲੋਕ ਹੁਣ ਇੰਨਾ ਕੁ ਸਮਝ ਗਏ ਆ ਵੀ ਸਾਡੇ ਵਾਸਤੇ ਕੀ ਚੰਗਾ ਕੀ ਮਾੜਾ। ਤੇ ਜਿਹੜਾ ਇਹਨਾਂ ਨੇ ਪੰਜਾਬ ਤੇ ਪੰਜਾਬੀਅਤ ਦਾ ਨੰਗਾ ਨਾਚ ਕਰਕੇ ਪੈਸੇ ਕਮਾਏ ਆ ਨਾ, ਉਹ ਛੇਤੀ ਇਹਨਾਂ ਨੂੰ ਉਹਦੀ ਸਜ਼ਾ ਵੀ ਮਿਲ ਸਕਦੀ ਆ, ਕਿਉਂਕਿ ਜਨਤਾ ਜਦੋਂ ਫਿਰ ਜਨਤਾ ਨੂੰ ਅਕਲ ਆ ਜਾਂਦੀ ਉਦੋਂ ਫਿਰ। ਤੇ ਗੱਲ ਕਰਨ ਲੱਗੇ ਆਪਣੀ ਫਿਲਮ ਵਾਸਤੇ, ਫਿਲਮ ਡੇਰਾ ਬੱਲਾਂ 'ਚ ਵਿਖਾ ਦਿੱਤੀ ਗਈ ਆ। ਸੰਤਾਂ ਮਹਾਂਪੁਰਸ਼ਾਂ ਨੇ ਫਿਲਮ ਬੜੀ ਪਸੰਦ ਕੀਤੀ, ਉਹਨਾਂ ਦੀ ਬੜੀ ਸਪੋਰਟ ਆ, ਸਾਡੀ ਟੀਮ ਬੜੀ ਹੈਪੀ ਆ। ਤੇ ਇਹ ਛੋਟੇ ਜਿਹੇ ਬਜਟ ਦੀ ਫਿਲਮ ਆ, ਦੂਜੀਆਂ ਦੋਵਾਂ ਫਿਲਮਾਂ ਨੂੰ ਟੱਕਰ ਦੇਵੇਗੀ, ਕਿਉਂਕਿ ਇਹ ਸੱਚਾਈ ਤੇ ਬਣੀ ਆ। ਇਹ ਸ਼ੋਸ਼ਾਬਾਜੀ ਘੜਵੰਜਬਾਜੀ ਵਾਲੀ ਫਿਲਮ ਨਹੀਂ ਹੈਗੀ ਵੀ ਇੱਕ ਮਟੀਰੀਅਲ ਬਣਾਓ ਫਿਰ ਚੰਗਾ ਪ੍ਰਮੋਸ਼ਨ ਕਰਕੇ ਲੋਕਾਂ ਨੂੰ ਉੱਲੂ ਬਣਾ ਕੇ ਸਿਨੇਮਿਆਂ 'ਚ ਲੈ ਆਓ ਤੇ ਪੈਸੇ ਕਮਾ ਲਓ। ਨਹੀਂ, ਜਿਹੜਾ ਵੀ ਫਿਲਮ ਵੇਖਦਾ ਉਹਦੀਆਂ ਅੱਖਾਂ 'ਚ ਪਾਣੀ ਆਉਂਦਾ ਆ। ਸਮਾਜ ਨੂੰ ਅਸੀਂ ਫਿਲਮ ਬਣਾ ਕੇ ਆਪਣੀ ਕਲਾਕਾਰੀ ਵਿਖਾ ਕੇ ਸਮਾਜ ਨੂੰ ਚੰਗੇ ਰਾਹ ਪਾਵਾਂਗੇ। ਕੁਛ ਵਿੱਚ ਗਿਆਨ ਹੋਊਗਾ, ਕੁਝ ਮੈਸੇਜ ਹੋਊਗਾ। ਜੇ ਲਵ ਐਂਗਲ ਵਿਖਾਇਆ ਤੇ ਉਹ ਵੀ ਇੱਕ ਵਧੀਆ ਢੰਗ ਨਾਲ ਪੰਜਾਬੀ ਕਿਵੇਂ ਮਤਲਬ ਪੰਜਾਬ 'ਚ ਕਿੱਥੋਂ ਤੱਕ ਸੀਮਤ ਹੋਣਾ ਚਾਹੀਦਾ ਲਵ ਐਂਗਲ, ਉਹ ਬੜੇ ਢੰਗ ਨਾਲ ਵਿਖਾਇਆ। ਨਸ਼ਾ ਵੇਚਣ ਵਾਲੇ, ਕਿਉਂਕਿ ਸਭ ਤੋਂ ਵੱਡੀ ਪੰਜਾਬ ਦੀ ਸਮੱਸਿਆ ਆ ਨਸ਼ਾ ਵੇਚਣ ਵਾਲਿਆਂ ਦੀ। ਤੇ ਇਹ ਜਿਹੜੇ ਭਾਂਡੇ ਨਚਾੜ ਆ ਚੰਡੀਗੜ੍ਹੀ, ਇਹਨਾਂ ਨੇ ਕਰੋੜਾਂ ਅਰਬਾਂ ਰੁਪਏ, ਕਰੋੜਾਂ ਨਹੀਂ ਅਰਬਾਂ ਖਰਬਾਂ ਇਹਨਾਂ ਅੰਦਰ ਕਰ ਲਏ, ਪਰ ਇੱਕ ਨਸ਼ੇ ਦੇ ਫਿਲਮ ਨਹੀਂ ਬਣਾ ਸਕੇ। ਪੰਜਾਬ ਦੀ ਜਵਾਨੀ ਰੁੜ ਗਈ ਨਸ਼ੇ 'ਚ। ਹਿੰਦੀ ਦਾ ਡਾਇਰੈਕਟਰ ਅਨੁਰਾਗ ਕਸ਼ਯਪ ਇੱਥੇ ਆ ਕੇ ਫਿਲਮ ਬਣਾ ਗਿਆ ਉੜਦਾ ਪੰਜਾਬ, ਪਰ ਇਹਨਾਂ ਦੇ ਪਿਛਵਾੜੇ 'ਚ ਦਮ ਹੈ ਨਹੀਂ ਵੀ ਅਸੀਂ ਇੱਕ ਸਾਡਾ ਜਿਨ੍ਹਾਂ ਤੋਂ ਅਸੀਂ ਪੈਸੇ ਕਮਾਉਂਦੇ ਆ ਲੋਕਾਂ ਤੋਂ, ਉਹਨਾਂ ਦਾ ਬੇੜਾ ਗਰਕ ਹੋ ਰਿਹਾ ਵਾ ਤੇ ਅਸੀਂ ਫਿਲਮ ਬਣਾਈ ਹੈ। ਨਹੀਂ, ਇਹਨਾਂ ਨਹੀਂ ਬਣਾਈ। ਪਰ ਵੀਰੋ, ਅਸੀਂ ਇਸ ਫਿਲਮ ਵਿੱਚ ਨਸ਼ਾ ਐਂਗਲ ਵੀ ਦਿਖਾਇਆ ਆ, ਕਿਵੇਂ ਇੱਕ ਬੰਦਾ ਇੱਕ ਲਾਲਚ ਵਾਸਤੇ ਨਸ਼ੇ ਵੇਚਦਾ ਆ, ਪਰ ਇੱਕ ਟਾਈਮ ਤੇ ਉਹਦੀਆਂ ਅੱਖਾਂ ਖੁੱਲ੍ਹਦੀਆਂ ਤੇ ਉਹ ਕਿਵੇਂ ਸੁਧਰਦਾ ਆ ਤੇ ਖੁਦ ਸਮਾਜ ਨੂੰ ਸੁਧਾਰਦਾ ਆ।
ਸਭ ਕੁਝ ਵਿਖਾਇਆ ਅਸੀਂ ਬੜੇ ਵਧੀਆ ਢੰਗ ਨਾਲ, ਕਹਾਣੀ ਵਾਲੇ ਨਹੀਂ ਦੱਸ ਸਕਦੇ। ਛੋਟੀ ਫਿਲਮ ਆ ਸਾਡੇ, ਘੱਟ ਬਜਟ ਦੀ ਫਿਲਮ ਆ ਤੇ ਪ੍ਰਮੋਸ਼ਨ ਹੋਈ ਨਹੀਂ, ਅਸੀਂ ਇੱਕ ਪੈਸਾ ਵੀ ਪ੍ਰਮੋਸ਼ਨ ਤੇ ਨਹੀਂ ਲਾਇਆ। ਅਸੀਂ ਤਾਂ ਔਖੇ ਸੌਖੇ ਹੋ ਕੇ ਫਿਲਮ ਕੰਪਲੀਟ ਕੀਤੀ। ਜਦੋਂ ਚੰਗੇ ਪੈਸੇ ਹੋਣਗੇ ਉਦੋਂ ਸਭ ਕਰਿਆ ਕਰਾਂਗੇ ਅਸੀਂ ਵੀ। ਫਿਲਹਾਲ ਫਿਲਹਾਲ ਅਸੀਂ ਔਖੇ ਸੌਖੇ ਹੋ ਕੇ ਫਿਲਮ ਕੰਪਲੀਟ ਕੀਤੀ ਆ। ਹਾਂ, ਜਿੱਦਣ ਅਸੀਂ ਪਹਿਲਾ ਟ੍ਰਾਇਲ ਰੱਖਾਂਗੇ ਉਦਣ ਮੀਡੀਆ ਸੱਦ ਕੇ ਸੰਤ, ਕਿਉਂਕਿ ਇੱਕ ਧਾਰਮਿਕ ਫਿਲਮ ਆ, ਚਮਾਰ ਕੌਮ ਦੀ ਪਹਿਲੀ ਫਿਲਮ ਆ, guru ravidas maharaj ਤੇ ਉਹਨਾਂ ਦੀਆਂ ਸਿੱਖਿਆਵਾਂ ਤੇ ਅੰਮ੍ਰਿਤ ਬਾਣੀ ਤੇ ਬੇਗਮਪੁਰਾ ਕਨਸੈਪਟ ਤੇ ਪਹਿਲੀ ਫਿਲਮ ਬਣੀ ਆ ਇਹ। ਤੇ ਮੀਡੀਆ ਆਵੇਗਾ, ਸਵਾਲ ਜਵਾਬ ਹੋਣਗੇ, ਲੋਕਾਂ ਤੱਕ ਗੱਲਾਂ ਪਹੁੰਚਣਗੀਆਂ। ਬਹੁਤ ਛੇਤੀ ਵੀਰੋ, ਬਹੁਤ ਛੇਤੀ ਕਰ ਰਹੇ ਹਾਂ, ਬਹੁਤ ਛੇਤੀ। ਪਰ ਹਿੱਕ ਠੋਕ ਕੇ ਕਹਿਣਾ, ਇਹ ਨਕਲੀਆਂ ਦੀਆਂ ਫਿਲਮਾਂ ਜ਼ੀਰੋ ਹੋਣਗੀਆਂ ਮੇਰੀ ਫਿਲਮ ਦੇ ਸਾਹਮਣੇ, ਇਹ ਹਿੱਕ ਠੋਕ ਕੇ ਕਹਿ ਰਿਹਾ ਆ। ਬਾਕੀ ਕੌਮ ਆਪਣਾ ਸਾਥ ਦੇਵੇ, ਸਾਥ ਨਹੀਂ ਦੇਵੇ, ਵੇਖੋ ਜੇ ਗਲਤ ਲੱਗਾ ਤੇ ਗਲਤ ਕਹੋ, ਸਹੀ ਲੱਗਾ ਤੇ ਸਹੀ ਕਹੋ, ਕਿਉਂਕਿ ਗਲਤ ਬਹੁਤ ਹੋ ਗਿਆ ਪਿਛਲੇ ਪੰਦਰਾਂ ਸਾਲਾਂ ਤੋਂ। ਇਹ ਗਲਤ ਲੋਕ, ਨਚਾਰ ਭੰਡ ਲੋਕ, ਇਹਨਾਂ ਨੇ ਪੰਜਾਬ ਦੇ ਕਲਚਰ ਨਾਲ ਬਲਾਤਕਾਰ ਕਰਤਾ, ਬਲਾਤਕਾਰ ਕਰਤਾ ਇਹਨਾਂ ਪੰਜਾਬ ਦੇ ਕਲਚਰ ਨਾਲ, ਪੰਜਾਬ ਦੀ ਜਵਾਨੀ ਨੂੰ ਮਿਸਗਾਈਡ ਕਰਤਾ। ਖੁਦ ਇਹਨਾਂ ਕਰੋੜਾਂ ਰੁਪਏ ਕਮਾ ਲਏ, ਕਰੋੜਾਂ ਅਰਬਾਂ ਰੁਪਏ ਕਮਾ ਗਏ ਇਹ, ਕਰੋੜਾਂ ਅਰਬਾਂ ਰੁਪਏ ਯਾਰ, ਕਰੋੜਾਂ ਅਰਬਾਂ ਰੁਪਏ ਕਮਾ ਕੇ ਜਿਹੜਾ ਸਿਨੇਮਾ ਆਪਣੇ ਸਮਾਜ ਤੇ ਇੱਕ ਵੀ ਫਿਲਮ ਨਹੀਂ ਬਣਾ ਸਕਿਆ, ਆਪਣੇ ਸਮਾਜ ਤੋਂ ਉਲਟ ਫਿਲਮਾਂ ਬਣਾਉਂਦਾ, ਉਹ ਕਿਹੋ ਜਿਹੇ ਲੋਕ ਹੋਣਗੇ, ਕਿੱਡੇ ਲਾਹਨਤੀ ਲੋਕ ਹੋਣਗੇ ਉਹ। ਤੇ ਜਨਤਾ ਯਾਰ ਅਸਲੋਂ ਹੀ ਸੁੱਤੀ ਪਈ, ਇਹਨਾਂ ਨੂੰ ਕਿਉਂ ਵੇਖਦੇ ਆ ਜਾਂ ਇਹਨਾਂ ਦਾ ਵਿਰੋਧ ਕਿਉਂ ਨਹੀਂ ਕਰਦੇ? ਇਹਨਾਂ ਵੀਹਾਂ ਪੱਚੀਆਂ ਬੰਦਿਆਂ ਨੇ ਇਹੋ ਜਿਹੀ ਮੋਨੋਪੋਲੀ ਕੀਤੀ, ਇਹੋ ਜਿਹੀ ਮੋਨੋਪੋਲੀ ਕੀਤੀ, ਸਿਨੇਮੇ ਤੇ ਕਬਜ਼ਾ ਕੀਤਾ ਕਿ ਦੂਜਾ ਕੋਈ ਐਂਟਰੀ ਨਹੀਂ ਕਰ ਸਕਿਆ। ਤੇ ਸ਼ੁਕਰ ਹੈ ਸੋਸ਼ਲ ਮੀਡੀਆ ਦਾ, ਓ ਟੀ ਟੀ ਆਇਆ ਤੇ ਸਾਡੇ ਵਰਗਿਆਂ ਨੂੰ ਵੀ ਭਾਈ ਸਪੇਸ ਮਿਲੀ ਆ। ਤੇ ਵੀਰੋ ਬਹੁਤ ਜਲਦ ਲੈ ਕੇ ਆ ਰਿਹਾ chamaar Saab, ਸਾਥ ਦਿਓ ਵੀਰੋ, ਸਪੋਰਟ ਕਰਿਓ, ਦੇਖਿਓ, ਜੋ ਸਹੀ ਲੱਗਾ ਉਹਨੂੰ ਸਹੀ ਕਿਹੋ, ਥਾਪੀ ਦਿਓ, ਜੋ ਗਲਤ ਲੱਗੂਗਾ ਉਹਦੇ ਵਾਸਤੇ ਵੀ ਜ਼ਿੰਮੇਦਾਰ ਅਸੀਂ ਆ। ਗਲਤ ਕਿਹੋ, ਸਿੱਧਾ ਠੋਕ ਕੇ ਸਜ਼ਾ ਦਿਓ। ਧੰਨਵਾਦ ਵੀਰੋ, ਚੰਗੇ ਸਿਨੇਮਿਆਂ ਨੂੰ ਦੇਖੋ। ਈਰਾਨ ਵਿੱਚ ਬਹੁਤ ਘੱਟ ਫਿਲਮਾਂ ਬਣਦੀਆਂ, ਪਰ ਈਰਾਨ ਦੀ ਫਿਲਮ ਜਦੋਂ ਆਉਂਦੀ ਪੂਰੀ ਦੁਨੀਆ ਨੂੰ ਵੇਖਦੀ, ਕਿਉਂਕਿ ਇਸ ਲੈਵਲ ਦੀਆਂ ਫਿਲਮਾਂ ਬਣਾਉਂਦੇ ਹੋ। ਈਰਾਨ ਦੀ ਫਿਲਮ ਨੂੰ ਹਮੇਸ਼ਾ ਆਸਕਰ ਮਿਲਣਾ ਹੀ ਮਿਲਣਾ। ਆਪਣਾ ਇੱਕ ਸਟੇਟ ਆ ਅਸਾਮ, ਅਸਾਮ ਵਿੱਚ ਫਿਲਮਾਂ ਬਣਦੀਆਂ, ਬੜੇ ਕਲਾਸ ਦੀਆਂ ਫਿਲਮਾਂ ਬਣਦੀਆਂ, ਆਸਕਰ ਤੱਕ ਜਾਂਦੀਆਂ। ਪਰ ਸਾਡੀਆਂ ਫਿਲਮਾਂ ਤੇ ਕਿਸੇ ਮੇਲੇ ਤੱਕ ਨਹੀਂ ਲੱਗਦੀਆਂ, ਉਸ ਵੇਲੇ ਭਜਾਉਂਦੇ ਤੇ ਡਸਟ ਡਸਟ ਹੈ, ਇਸਕੋ ਡਸਟਬਿਨ ਮੇ ਫੇਂਕ ਦੋ। ਆ ਇੱਕ ਪੰਜਾਬੀ ਮੇਲਾ ਹੋਇਆ ਸੀ ਪਿੱਛੇ ਜਿਹੇ, ਆ ਫਿਲਮੀ ਮੇਲਾ ਹੋਇਆ ਸੀ ਗੋਆ 'ਚ, ਉੱਥੇ ਪੰਜਾਬੀ ਦੀਆਂ ਫਿਲਮਾਂ ਨੇ ਉਹਨਾਂ ਨੋਮੀ ਲਿਖੀਆਂ ਵੀ ਨਹੀਂ, ਲਿਸਟ ਵਿੱਚ ਵੀ ਨਹੀਂ ਪਾਈਆਂ ਕਿ ਜਿਹੜੀਆਂ ਵਿਖਾਉਣੀਆਂ, ਨਹੀਂ ਨਹੀਂ ਇਹ ਨਹੀਂ ਕਿਸੇ ਕੰਮ ਕੀ। ਮਤਲਬ ਇੰਨਾ ਉਹਨਾਂ ਲੋਕਾਂ ਨੂੰ ਪਤਾ ਵੀ ਇਹ ਸਭ ਨਿਕੰਮੀਆਂ ਬਣਾਉਂਦੇ ਆ, ਘਟੀਆ ਬਣਾਉਂਦੇ ਆ। ਤੇ ਸਾਥ ਦਿਓ ਵੀਰੋ, ਤੁਹਾਡੇ ਸਾਥ ਦੀ ਲੋੜ ਆ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਬਹੁਤ ਛੇਤੀ ਤੁਹਾਡੇ ਚਰਨਾਂ 'ਚ ਲੈ ਕੇ ਆ ਰਹੇ ਆ chamaar Saab। ਤੇ ਕਲਾਕਾਰੀ ਆ ਇੱਕ ਵੀਰੋ ਸਾਡੀ ਕਲਾਕਾਰੀ। ਅਸੀਂ ਉਹ ਨਹੀਂ ਕਿ ਇੰਨੇ ਕੁ ਵਿੱਚ ਐਕਟਰ ਖਰੀਦ ਲਓ, ਇੰਨੇ 'ਚ ਥੀਏਟਰ ਖਰੀਦ ਲਓ, ਕਬਜ਼ਾ ਕਰ ਲਓ, ਇੰਨੇ ਦੀ ਪ੍ਰਮੋਸ਼ਨ ਕਰ ਲਓ, ਲੋਕਾਂ ਨੇ ਆ ਹੀ ਜਾਣਾ। ਨਹੀਂ, ਇੱਕ ਚੰਗੀ ਕਲਾਕਾਰੀ ਕੀਤੀ ਆ ਤੇ ਉਹਦਾ ਮੁੱਲ ਪਊਗਾ, ਮੈਨੂੰ ਪੱਕਾ ਪਤਾ। ਧੰਨਵਾਦ ਵੀਰੋ, ਵੀਡੀਓ ਆਪਣਾ ਸ਼ੇਅਰ ਕਰ ਦਿਓ। ਚਮਾਰ ਕੌਮ ਤੇ ਭਰਾ ਸਾਡੀ ਸਪੋਰਟ ਕਰੋ ਗੱਡ ਕੇ, ਕਿਉਂਕਿ ਅਸੀਂ ਰਿਸਕ ਲੈ ਕੇ ਫਿਲਮ ਬਣਾਈ ਆ ਤੇ ਤੁਹਾਡੀ ਸਪੋਰਟ ਚਾਹੀਦੀ ਆ। ਧੰਨਵਾਦ ਵੀਰੋ, ਧੰਨਵਾਦ।